ਮੈਂ ਐਸਐਚਓ ਸਾਹਿਬ ਨੂੰ, ਸਦਰ ਥਾਣਾ ਪੈਂਦਾ ਨਾ ਤੁਹਾਨੂੰ?
ਹਾਂਜੀ ਹਾਂਜੀ ਭਾਜੀ।
ਕੁਛ ਨਹੀਂ ਕਰਦੇ ਜੀ, ਸਵੇਰੇ ਲਿਆ ਕੇ ਛੱਡ ਦੇਣਾ ਉਹਨਾਂ ਨੇ ਦੋ ਘੰਟਿਆਂ ਬਾਅਦ।
ਚਲੋ ਕੰਪਲੇਂਟ ਦਿਓ ਤੁਸੀਂ।
ਤੁਹਾਨੂੰ ਪਤਾ ਹੀ ਆ। ਸੱਤ ਅੱਠ ਤੋਂ
ਸਾਨੂੰ ਨਹੀਂ ਪਤਾ, ਸਾਨੂੰ ਭਣਕ ਵੀ ਨਹੀਂ ਹੈਗੀ ਕਿ ਉੱਪਰ ਚੜੇ ਹੋਏ ਆ, ਠੀਕ ਹੈ ਜੀ। ਜਦੋਂ ਮੈਂ ਅੰਦਰ ਗਿਆ, ਮੈਂ ਅੰਦਰ ਜਾ ਕੇ ਮੈਂ ਜਦੋਂ ਅੰਦਰ ਗਿਆ, ਨਾਲੇ ਬਾਅਦ ਉਹ ਖੜਾਕੇ ਦੀ ਆਵਾਜ਼ ਆਈ, ਖੜਾਕੇ ਦੀ ਆਵਾਜ਼ ਆਈ, ਨਾਲੇ ਦੋ ਹੀ ਜਣ ਦੋ ਜਣੇ ਸੀਗੇ, ਨਾਲੇ ਇੱਕ ਚਿੱਟਾ ਕੋਟ ਦਾ ਸੋਮਾ ਸੋਨਾ ਜੀ ਦਾ ਨਾਮ ਦੱਸਦੇ ਆ ਇਹ, ਦੋ ਜਣੇ ਸੀਗੇ। ਮੈਂ ਨਾਲੇ ਦੌੜ ਕੇ ਆਇਆ, ਇੱਥੇ ਤਿੰਨ ਮੁੰਡੇ ਖੜੇ ਸੀ ਦੋਸਤ ਸੀ ਮੇਰੇ, ਤਿੰਨੇ ਜਣੇ ਖੜੇ। ਇਹ ਕਹਿੰਦੇ ਉਧਰ ਨੂੰ ਦੌੜਿਆ, ਇਹ ਖੇਤਾਂ ਮਗਰ ਦੌੜੇ ਅਸੀਂ, ਮਗਰ ਦੌੜ ਕੇ ਸਾਹਮਣੇ ਖੜੇ, ਸਾਹਮਣੇ ਦੌੜ ਤਾਂ ਹੋਏ ਨਹੀਂ, ਨਸ਼ਾ ਕੀਤਾ ਹੋਇਆ ਨੇ, ਦੌੜ ਹੋਏ ਨਹੀਂ ਇਹਦੇ ਕੋਲ।
ਆ ਬੈਟਰੀ ਚੋਰੀ ਕਿਹਦੇ ਚੋਂ ਕੱਢ ਦਾ ਸੀ ਇਹ?
ਆ ਬੈਟਰੀ ਚੋਰੀ ਕਰ ਰਿਹਾ ਸੀ। ਸਰ ਭਾਈ ਲਾਈਟ ਲੱਗੀਆਂ ਹੋਈਆਂ ਜਿਹੜੀਆਂ ਸਰਕਾਰ ਵੱਲੋਂ।
ਅੱਛਾ, ਸਟਰੀਟ ਲਾਈਟ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਇਹ ਲਾਈਟ ਉੱਪਰ ਹੋਣੀ ਹੈ ਥੋੜੀ।
ਸਾਡੇ ਭਾਈ ਘਰ ਦੇ ਬਾਹਰ ਹੀ ਲੱਗੀ ਸੀ, ਹਾਈਟ ਤੇ ਸੀਗੀ, ਹਾਈਟ ਤੇ ਸੀਗੀ, ਹਾਈਟ ਤੇ ਸੀਗੀ।
ਲੇਕਿਨ ਸਾਰੇ ਪਿੰਡ ਦੀਆਂ ਸਟਰੀਟ ਲਾਈਟਾਂ ਇਹਨਾਂ ਨੇ ਕੱਢ ਕੇ ਮਤਲਬ ਵੇਚ ਦਿੱਤੀਆਂ। ਇੱਕ ਲਾਈਟ ਸਾਡੇ ਘਰ ਦੇ ਮੂਹਰੇ ਬਚੀ ਸੀ ਕਿ ਜਿਹੜੇ ਭੱਟੀ ਸਾਹਿਬ ਸਰਪੰਚ ਆ ਨਾ, ਉਹਨਾਂ ਦੇ ਘਰ ਦੇ ਮੂਹਰੇ ਸਾਡਾ ਘਰ ਆ, ਇੱਕੋ ਬਚੀ ਸੀ। ਅਸੀਂ ਕਿਹਾ ਵੀ ਚਲੋ ਇਹਦੇ ਤੇ ਖੈਰ ਹੈ, ਰਹਿਮਤ ਹੈ, ਪਰ ਇਹਨਾਂ ਨੇ ਅੱਜ ਉਹ ਚੋਰੀ ਕਰਨ ਦੀ ਕੋਸ਼ਿਸ਼
ਭਾਜੀ ਇੱਕ ਇਹ ਵੀ ਹੈ ਨਾ ਕਿ ਰਾਤ ਕੋਈ ਨਹੀਂ ਰਾਤ ਹੋਈ ਹੈ ਕਿ ਦਿਨ ਦਿਹਾੜੇ ਅਸੀਂ ਬਾਹਰ ਖੜੇ ਆ, ਅਸੀਂ ਬਾਹਰ ਖੜੇ, ਲਾਈਟਾਂ ਕੋਈ ਸੌਣ ਨਹੀਂ ਚਲੇ ਗਿਆ।
ਕਿ ਲੋਕ ਸੌਣ ਚਲੇ ਗਏ।
ਹਾਂਜੀ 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 ਭਾਜੀ।
ਅੱਠ ਵਜੇ ਦੀ ਗੱਲ ਹੈ ਜੀ, ਅੱਠ ਵਜੇ ਦੀ ਗੱਲ।
ਪੁਲਿਸ ਨੂੰ ਇਨਫੋਰਮ ਕਰਤਾ ਜੀ?
ਹਾਂਜੀ, ਕਰ
ਭਾਈ ਤੁਹਾਡੇ ਤੋਂ ਪਹਿਲਾਂ ਕੀਤਾ, ਬਟ ਹਜੇ ਤੱਕ ਆਏ ਨਹੀਂ। ਤੁਹਾਡੇ ਤੋਂ ਪਹਿਲਾਂ ਉਹਨਾਂ ਨੇ ਫੋਨ ਕੀਤਾ।
ਬੜੇ ਸਿਚੁਏਸ਼ਨ ਪੂਰੀ ਸਮਝਾ ਦਿਓ ਜੀ, ਪਹਿਲਾਂ ਕਿੰਨੀਆਂ ਚੋਰੀਆਂ ਹੋਈਆਂ?
ਪਿੰਡ ਦੇ ਵਿੱਚ ਤਾਂ ਜੀ ਇੱਕ ਤਾਂ ਘਰ ਦੇ ਵਿੱਚ ਚੋਰੀ ਹੋਈ ਹੈ, ਮਹੀਨਾ ਕੁ ਹੋ ਗਿਆ ਜੀ। ਹਾਂ, ਉਹ ਉਧਰ ਇਹਨਾਂ ਦੇ ਵੀ ਚੋਰੀ ਹੋਈ ਹੈ ਜੀ। ਇੱਕ ਦਿਨ ਇਹਨਾਂ ਨੇ ਚੋਰੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਹੈ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।